Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜੋ ਬਾਬੇ ਕੇ ਨਾਮ ਨ ਦੇ ਹੈ, ਤਿਨ ਕੇ ਗਹਿ ਬਾਬਰ ਕੇ ਲੈ ਹੈ, ਦੇ ਦੇ ਤਿਨ ਕੋ ਬੜੀ ਸਜਾਏ, ਪੁਨ ਲੈ ਹੈ ਗ੍ਰਹਿ ਲੂਟ ਬਣਾਏ। ਗੁਰੂ ਮਹਾਰਾਜ ਜੀ ਨੇ ਮਹਾਨ ਬਖਸ਼ਿਸ਼ ਕਰਕੇ ਗੁਰਸਿੱਖ ਦੀ ਕਮਾਈ ਨੂੰ ਸਫਲਾ ਕਰਨ ਲਈ ਦਸਵੰਧ ਦੀ ਮਰਿਆਦਾ ਚਲਾਈ, ਤਾਂ ਜੋ ਗੁਰਸਿੱਖ ਗੁਰੂ ਬਖਸ਼ਿਸ਼ ਹੋਈ ਮਾਇਆ ਵਿੱਚੋਂ ਲੋੜਵੰਦ ਦੀ ਸਹਾਇਤਾ ਕਰਕੇ ਗੁਰੂ ਖੁਸ਼ੀ ਨੂੰ ਪ੍ਰਾਪਤ ਕਰ ਸਕੇ। ਦਾਨ ਕਰਨ ਦੀ ਰੀਤ ਤਾਂ ਪੁਰਾਣੇ ਸਮੇਂ ਤੋਂ ਹੀ ਚੱਲੀ ਆ ਰਹੀ ਸੀ, ਪਰ ਦਾਨ ਕਰਨ ਨਾਲ ਬਹੁਤੀ ਵਾਰ ਦਾਨੀ ਮਨੁੱਖ ਦੇ ਮਨ ਵਿੱਚ ਹੰਕਾਰ ਆ ਜਾਂਦਾ ਹੈ ਅਤੇ ਹੰਕਾਰੀ ਹੋਇਆ ਮਨ ਮਲੀਨ ਹੋ ਜਾਂਦਾ ਹੈ। ਮਲੀਨ ਮਨ ਵਿੱਚ ਨਾਮ ਅਤੇ ਨਾਮੀ ਦਾ ਵਾਸਾ ਨਹੀਂ ਹੋ ਸਕਦਾ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੀ ਸਾਨੂੰ ਸੁਖਮਨੀ ਸਾਹਿਬ ਵਿੱਚ ਚੇਤਾਵਨੀ ਦਿੰਦੇ ਹਨ ਕਿ ਹੇ ਮਨੁੱਖ, ਗੁਰੂ ਤੈਨੂੰ 10 ਵਸਤੂਆਂ ਦਿੰਦਾ ਹੈ, ਤੂੰ ਉਹਨਾਂ 10 ਵਸਤੂਆਂ ਵਿੱਚੋਂ ਸ਼ੁਕਰਾਨੇ ਹਿੱਤ ਇੱਕ ਵੀ ਗੁਰੂ ਨੂੰ ਅਰਪਣ ਕਰ ਦੇ। ਜੇ ਤੂੰ ਇੰਜ ਨਾ ਕਰੇਗਾ, ਗੁਰੂ ਤੇਥੋਂ ਦਸੋਂ ਹੀ ਮੁੜ ਵਾਪਸ ਲੈ ਲਵੇ, ਤਾਂ ਤੂੰ ਉਸ ਮਾਲਕ ਦਾ ਕੀ ਵਿਗਾੜ ਲਵੇਂਗਾ? ਪਰ ਆਪਣੀ ਕਮਾਈ ਵਿੱਚੋਂ ਦਸਵੰਧ ਤਾਂ ਕੀ ਕੱਢਣਾ ਹੈ? ਲੋਕ ਤਾਂ ਗੁਰੂ ਘਰ ਦੇ ਪੈਸੇ ਹੀ ਚੋਰੀ ਕਰ ਖਾਈ ਜਾਂਦੇ ਹਨ ਅਤੇ ਜੋ ਵਿਅਕਤੀ ਗੁਰੂ ਦੀ ਸਿੱਖਿਆ ਅਨੁਸਾਰ ਮਾੜੇ ਕਰਮ ਕਰਨ ਤੋਂ ਬਾਜ ਨਹੀਂ ਆਂਦਾ, ਤਾਂ ਗੁਰੂ ਜੀ ਕਿਸ ਤਰ੍ਹਾਂ ਤਾੜਨਾ ਕਰਦੇ ਹਨ ਅਤੇ ਉਹਨਾਂ ਨੂੰ ਕੈਸੀ ਸਜ਼ਾ ਮਿਲਦੀ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਤੋਂ ਭਾਈ ਡੱਲੇ ਨੂੰ ਨਾਲ ਲੈ ਕੇ ਚੜ੍ਹਦੇ ਵੱਲ ਸ਼ਿਕਾਰ ਚੜ੍ਹੇ ਅਤੇ ਇੱਕ ਜਗ੍ਹਾ ਤੇ ਆ ਕੇ ਦਮ ਲਿਆ ਅਤੇ ਜਿਹੜੀ ਸਿੰਘਾਂ ਦੀ ਫੌਜ ਗੁਰੂ ਜੀ ਦੇ ਨਾਲ ਆਈ ਸੀ, ਇਹ ਸਾਰੇ ਸਿੰਘ ਰਹਿਤ ਮਰਿਆਦਾ ਵਿੱਚ ਕਾਇਮ ਸਨ। ਗੁਰੂ ਮਹਾਰਾਜ ਨੇ ਪੁੱਛਿਆ, ਸਾਰਿਆਂ ਨੇ ਇਸ਼ਨਾਨ ਕੀਤਾ ਹੈ, ਕੰਘਾ ਕੀਤਾ ਹੈ, ਨਿਤਨੇਮ ਕੀਤਾ ਹੈ? ਤਾਂ ਇੱਕ ਸਿੰਘ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਅੱਜ ਕੰਘਾ ਨਹੀਂ ਕੀਤਾ। ਤਾਂ ਗੁਰੂ ਜੀ ਨੇ ਬਚਨ ਕੀਤਾ ਕਿ ਭਾਈ ਕੰਘਾ ਕਰੋ। ਗੁਰੂ ਜੀ ਨੇ ਇਹ ਬਚਨ ਜਦੋਂ ਕੀਤੇ, ਉਸ ਵੇਲੇ ਦਿਨ ਦਾ ਪਿਛਲਾ ਪਹਿਰ ਸੀ। ਗੁਰੂ ਜੀ ਦੇ ਬਚਨ ਮੰਨ ਕੇ ਉਸ ਸਿੰਘ ਨੇ ਵੀ ਕੰਘਾ ਕੀਤਾ ਅਤੇ ਬਾਕੀ ਸਾਰਿਆਂ ਨੇ ਕੰਘਾ ਕੀਤਾ। ਇੱਥੇ ਹੀ ਗੁਰੂ ਜੀ ਨੇ ਸਿੰਘਾਂ ਨੂੰ ਦੋਵੇਂ ਵਕਤ ਸਵੇਰ ਅਤੇ ਸ਼ਾਮ ਨੂੰ ਕੰਘਾ ਕਰਨ ਦਾ ਹੁਕਮ ਕੀਤਾ ਅਤੇ ਕਿਹਾ, ਸਿੰਘਾਂ ਲਈ ਇਸ਼ਨਾਨ ਕਰਨਾ, ਕੰਘਾ ਕਰਨਾ ਅਤੇ ਨਿਤਨੇਮ ਕਰਨਾ ਬੜਾ ਜ਼ਰੂਰੀ ਹੈ। ਇਤਨੇ ਚਿਰ ਨੂੰ ਗੁਰੂ ਜੀ ਨੇ ਇੱਕ ਹਿਰਨ ਦਿਖਾਈ ਦਿੱਤਾ ਤਾਂ ਗੁਰੂ ਜੀ ਨੇ ਤੀਰ ਮਾਰ ਕੇ ਉਸ ਹਿਰਨ ਨੂੰ ਮਾਰ ਦਿੱਤਾ ਅਤੇ ਭਾਈ ਡੱਲੇ ਨੂੰ ਨਾਲ ਲੈ ਕੇ ਉਸ ਜਗ੍ਹਾ ਤੇ ਪਹੁੰਚੇ ਜਿੱਥੇ ਹਿਰਨ ਮਰਿਆ ਪਿਆ ਸੀ। ਗੁਰੂ ਜੀ ਉਸ ਹਿਰਨ ਨੂੰ ਦੇਖ ਕੇ ਬੜਾ ਖੁਸ਼ ਹੋਏ ਤਾਂ ਭਾਈ ਡੱਲੇ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਨਾਲੇ ਤਾਂ ਆਪ ਜੀ ਨੇ ਇਸ ਹਿਰਨ ਨੂੰ ਮਾਰ ਦਿੱਤਾ ਹੈ ਅਤੇ ਨਾਲੇ ਖੁਸ਼ ਵੀ ਹੋ ਰਹੇ ਹੋ। ਆਪ ਜੀ ਦੇ ਖੁਸ਼ ਹੋਣ ਦਾ ਕੀ ਕਾਰਨ ਹੈ? ਤਾਂ ਗੁਰੂ ਜੀ ਨੇ ਕਿਹਾ ਕਿ ਇਹ ਗੁਰਸਿੱਖ ਗੁਰੂ ਦਾ ਖਜ਼ਾਨਚੀ ਸੀ ਅਤੇ ਬਹੁਤ ਧਨ ਚੋਰੀ ਕਰਦਾ ਸੀ ਅਤੇ ਭੋਗ ਲੱਗਣ ਤੋਂ ਪਹਿਲਾਂ ਹੀ ਲੰਗਰ ਦਾ ਲੂਣ ਮਿਰਚ ਚੱਖ ਲਿਆ ਕਰਦਾ ਸੀ। ਇਹਨਾਂ ਪਾਪਾਂ ਕਰਮਾਂ ਕਰਕੇ ਇਸ ਨੂੰ ਹਿਰਨ ਦੀ ਜੂਨ ਮਿਲੀ। ਇਸ ਲਈ ਭਾਈ ਡੱਲਾ, ਪਰਾਇਆ ਧਨ ਅੰਸ਼ ਮਾਤਰ ਵੀ ਨਹੀਂ ਲੈਣਾ ਚਾਹੀਦਾ। ਜੋ ਪਰਾਇਆ ਧਨ ਲੁੱਟਦਾ ਹੈ, ਉਸ ਦਾ ਮਾਸ ਕੱਟਿਆ ਜਾਵੇਗਾ, ਫਿਰ ਉਹ ਤੜਫਦਾ ਹੈ ਅਤੇ ਉਸ ਨੂੰ ਰਿੰਨ੍ਹ ਕੇ ਖਾਧਾ ਜਾਏਗਾ। ਜੋ ਮਨੁੱਖ ਪਰਾਇਆ ਧਨ ਚੁਰਾਉਂਦਾ ਹੈ ਜਾਂ ਆਪਣੀ ਬਲ ਸ਼ਕਤੀ ਲਾ ਕੇ ਕਿਸੇ ਪਾਸਿਓਂ ਖੋਹ ਕੇ ਪ੍ਰਸੰਨ ਹੁੰਦਾ ਹੈ ਜਾਂ ਕੋਈ ਗਰੀਬ ਜਾਂ ਕੋਈ ਧੀ ਭੈਣ ਦਾ ਹੱਕ ਖਾਂਦਾ ਹੈ, ਤਾਂ ਉਹ ਮਿਰਗ ਜਾਂ ਬੱਕਰੇ ਆਦਿ ਦਾ ਸਰੀਰ ਧਾਰਨ ਕਰਦੇ ਹਨ ਅਤੇ ਲੈਣ ਵਾਲੇ ਉਸ ਨੂੰ ਮਾਰ ਕੇ ਖਾ ਜਾਂਦੇ ਹਨ ਅਤੇ ਜੋ ਮਾਲਕ ਦਾ ਧਨ ਚੋਰੀ ਕਰਦਾ ਹੈ, ਉਹ ਵੀ ਇਸੇ ਢੰਗ ਦੇ ਨਾਲ ਦੁੱਖ ਪਾਉਂਦਾ ਹੈ। ਜਦੋਂ ਇਹ ਹਿਰਨ ਖਜ਼ਾਨਚੀ ਸੀ ਤਾਂ ਅਸੀਂ ਉਸ ਸਮੇਂ ਇਸ ਨੂੰ ਬੜਾ ਸਮਝਾਇਆ, ਪਰ ਇਹ ਨਹੀਂ ਮੰਨਿਆ। ਇਸ ਵਰਤਾਂਤ ਨੂੰ ਜਾਣ ਕੇ ਹੀ ਅਸੀਂ ਹੱਸੇ ਸਾਂ ਅਤੇ ਇਹ ਕੌਤਕ ਕਰਦਿਆਂ ਸ਼ਾਮ ਹੋ ਗਈ। ਦਮਦਮਾ ਬਹੁਤ ਦੂਰ ਰਹਿ ਗਿਆ ਸੀ। ਵਾਪਸ ਪਹੁੰਚਣ ਦਾ ਸਮਾਂ ਮਨ ਦੇ ਵਿੱਚ ਨਾ ਜਾਣਦਿਆਂ ਹੋਇਆਂ ਗੁਰੂ ਜੀ ਨੇ ਇੱਕ ਚੰਗਾ ਬੋਹੜ ਦਾ ਦਰਖਤ ਦੇਖਿਆ ਅਤੇ ਉਸ ਬੋਹੜ ਦੇ ਹੇਠਾਂ ਆਪਣਾ ਡੇਰਾ ਲਗਾਇਆ ਅਤੇ ਸੰਧਿਆ ਦੇ ਦੀਵਾਨ ਸਜਾਏ ਅਤੇ ਰਹਿਰਾਸ ਦੀ ਪਾਠ ਦੀ ਸਮਾਪਤੀ ਤੋਂ ਪਿੱਛੋਂ ਸਿੱਖਾਂ ਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ ਜੀਓ, ਅਸੀਂ ਤਾਂ ਕੁਝ ਖਾਧਾ ਪੀਤਾ ਹੀ ਨਹੀਂ, ਦੋਵੇਂ ਸਮੇਂ ਦੇ ਭੁੱਖੇ ਹਾਂ, ਬਹੁਤ ਭੁੱਖ ਲੱਗੀ ਹੋਈ ਹੈ, ਇਹ ਰਾਤ ਕਿਸ ਤਰ੍ਹਾਂ ਬਤੀਤ ਹੋਵੇਗੀ? ਇਹ ਸੁਣ ਕੇ ਸਤਿਗੁਰੂ ਜੀ ਨੇ ਆਪਣੇ ਮੁਖਾਰਬਿੰਦ ਤੋਂ ਹੁਕਮ ਕੀਤਾ ਕਿ ਇਹਨਾਂ ਕਿੱਕਰਾਂ ਉੱਪਰ ਚੜ੍ਹੋ, ਜਿਹੜੀਆਂ ਮਹਾਨ ਕਿੱਕਰਾਂ ਇੱਥੇ ਖੜੀਆਂ ਹਨ, ਅਤੇ ਆਪਣਾ ਬਲ ਲਾ ਕੇ ਇਹਨਾਂ ਨੂੰ ਹਿਲਾਓ, ਫਿਰ ਮਨ ਭਾਉਂਦਾ ਪਦਾਰਥ ਖਾ ਕੇ ਆਪਣੀ ਭੁੱਖ ਨੂੰ ਦੂਰ ਕਰੋ। ਸਤਿਗੁਰੂ ਜੀ ਦੇ ਬਚਨ ਮੰਨ ਕੇ ਸਿੰਘ ਕਿੱਕਰਾਂ ਤੇ ਚੜ੍ਹੇ ਅਤੇ ਕਿੱਕਰਾਂ ਨੂੰ ਹਿਲਾਉਣ ਲੱਗ ਪਏ, ਤਾਂ ਜੋ ਵੀ ਪੱਤੇ ਜਾਂ ਫੁੱਲ ਆਦਿ ਥੱਲੇ ਡਿੱਗੇ, ਉਹ ਮਠਿਆਈਆਂ ਦਾ ਰੂਪ ਧਾਰਨ ਕਰਦੇ ਗਏ ਅਤੇ ਬਹੁਤ ਹੀ ਪ੍ਰਕਾਰ ਦੇ ਪਦਾਰਥਾਂ ਮਠਿਆਈਆਂ ਦੀ ਵਰਖਾ ਹੋਈ ਅਤੇ ਇਹਨਾਂ ਪਦਾਰਥਾਂ ਨੂੰ ਸਿੰਘ ਛਕਣ ਲੱਗ ਪਏ। ਪਰ ਕੁਝ ਸਿੰਘਾਂ ਨੇ ਮਠਿਆਈ ਨਹੀਂ ਖਾਧੀ। ਤਾਂ ਸਤਿਗੁਰੂ ਜੀ ਨੇ ਪੁੱਛਿਆ, ਤੁਸੀਂ ਇਹ ਪਦਾਰਥ ਕਿਉਂ ਨਹੀਂ ਖਾਧੇ? ਸਾਰੇ ਦਿਨ ਦਾ ਹੀ ਤੁਸੀਂ ਸਿੰਘਾਂ ਨੇ ਕੁਝ ਨਹੀਂ ਛਕਿਆ। ਜਿਹੜੇ ਸਿਆਣੇ ਸਿੱਖ ਸਨ, ਉਹ ਹੱਥ ਜੋੜ ਕੇ ਕਹਿਣ ਲੱਗੇ, ਹੇ ਸਤਿਗੁਰੂ ਜੀ, ਆਪ ਜੀ ਨੇ ਵੀ ਤਾਂ ਕੁਝ ਨਹੀਂ ਛਕਿਆ, ਫਿਰ ਅਸੀਂ ਤੁਹਾਡੇ ਤੋਂ ਬਗੈਰ ਕਿਵੇਂ ਖਾ ਸਕਦੇ ਹਾਂ? ਸਤਿਗੁਰੂ ਜੀ ਇਹ ਸੁਣ ਕੇ ਪ੍ਰਸੰਨ ਹੋਏ ਅਤੇ ਇੱਥੇ ਹੀ ਗੁਰੂ ਜੀ ਨੇ ਤਿੰਨ ਪ੍ਰਕਾਰ ਦੀ ਸਿੱਖੀ ਪਰਖੀ ਅਤੇ ਗੁਰੂ ਜੀ ਨੇ ਕਿਹਾ, ਇਹ ਮੇਰੇ ਉਹ ਗੁਰਸਿੱਖ ਹਨ ਜੋ ਭੋਗ ਲਾ ਕੇ ਛਕਦੇ ਹਨ ਅਤੇ ਜਿਹੜੇ ਪਦਾਰਥ ਖਾਈ ਜਾਂਦੇ ਹਨ ਇਹ ਪੇਟ ਪਾਲੂ ਹਨ ਅਤੇ ਜਿਹੜੇ ਝੋਲੀਆਂ ਭਰੀ ਜਾਂਦੇ ਹਨ ਉਹ ਟੱਬਰ ਪਾਲੂ ਹਨ। ਸਿੱਖੀ ਪਾਉਣੀ ਤਾਂ ਦੂਰ ਦੀ ਗੱਲ ਹੈ। ਇਹ ਕੌਤਕ ਕਰਕੇ ਅਗਲੀ ਸਵੇਰ ਗੁਰੂ ਜੀ ਆਪਣੇ ਡੇਰੇ ਦਮਦਮਾ ਸਾਹਿਬ ਵਾਪਸ ਚਲੇ ਗਏ। ਇਸ ਸਾਖੀ ਤੋਂ ਆਪਣੇ ਲਈ ਵੀ ਸੇਧ ਹੈ। ਬਾਬਾ ਜੀ ਦਾ ਕਥਨ ਸੀ ਕਿ ਹਰ ਵਿਅਕਤੀ ਨੂੰ ਸ਼ਾਮ ਨੂੰ ਸੌਣ ਤੋਂ ਪਹਿਲੇ ਥੋੜ੍ਹਾ ਜਿਹਾ ਸਮਾਂ ਕੱਢ ਕੇ ਆਪਣੇ ਦਿਨ ਭਰ ਦੇ ਕੀਤੇ ਕਰਮਾਂ ਉੱਪਰ ਝਾਤ ਮਾਰਨੀ ਚਾਹੀਦੀ ਹੈ।
ਜੇ ਮਨ ਦੇ ਪਿੱਛੇ ਲੱਗ ਕੇ ਕੋਈ ਮਾੜੇ ਕਰਮ ਹੋ ਜਾਣ, ਝੂਠ ਬੋਲਿਆ ਜਾਵੇ ਜਾਂ ਕਿਸੇ ਦੀ ਨਿੰਦਿਆ ਹੋ ਜਾਵੇ ਜਾਂ ਕਿਸੇ ਦੇ ਮਨ ਨੂੰ ਠੇਸ ਪਹੁੰਚਾਈ ਜਾਵੇ ਜਾਂ ਪਰਾਇਆ ਹੱਕ ਖਾਧਾ ਗਿਆ ਹੋਵੇ, ਜੇਕਰ ਹੋਰ ਵੀ ਕੋਈ ਗੁਰੂ ਹੁਕਮ ਤੋਂ ਉਲਟ ਮਾੜਾ ਕਰਮ ਹੋ ਜਾਵੇ ਤਾਂ ਉਸ ਦਾ ਪਛਤਾਵਾ ਕਰਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਕੀਤੇ ਮਾੜੇ ਕਰਮਾਂ ਦੀ ਮਾਫੀ ਮੰਗਣੀ ਚਾਹੀਦੀ ਹੈ ਅਤੇ ਅਗਾਂਹ ਸਾਵਧਾਨ ਰਹਿਣ ਲਈ ਮਨ ਬਣਾਉਣਾ ਚਾਹੀਦਾ ਹੈ। ਅਤੇ ਜੇਕਰ ਕੋਈ ਚੰਗਾ ਪਰ ਉਪਕਾਰ ਦਾ ਜਾਂ ਭਲੇ ਦਾ ਕਾਰਜ ਕਿਸੇ ਵਿਅਕਤੀ ਪਾਸੋਂ ਸਤਿਗੁਰੂ ਜੀ ਨੇ ਕਰਵਾ ਲਿਆ ਹੋਵੇ ਤਾਂ ਉਸ ਲਈ ਵੀ ਗੁਰਦੇਵ ਦਾ ਹੀ ਸ਼ੁਕਰਾਨਾ ਕਰਕੇ ਅਰਦਾਸ ਕਰਨੀ ਚਾਹੀਦੀ ਹੈ, ਗਰੀਬ ਨਵਾਜ, ਅਗਾਂਹ ਤੋਂ ਵੀ ਇਸ ਸਰੀਰ ਪਾਸੋਂ ਧਰਮ ਅਤੇ ਪਰ ਉਪਕਾਰ ਦੇ ਕਾਰਜ ਆਪ ਹੀ ਕਿਰਪਾ ਕਰਕੇ ਕਰਾਉਣਾ ਕਰੋ ਅਤੇ ਆਪਣੇ ਮਨ ਵਿੱਚ ਕੀਤੇ ਸ਼ੁਭ ਕਰਮ ਦਾ ਹੰਕਾਰ ਨਹੀਂ ਕਦੀ ਕਰਨਾ। ਜਿਵੇਂ ਬਾਣੀਏ ਲੋਕ ਆਪਣੀ ਆਮਦਨ ਅਤੇ ਖਰਚ ਦਾ ਹਰ ਸ਼ਾਮ ਨੂੰ ਲੇਖਾ ਜੋਖਾ ਕਰਦੇ ਹਨ ਅਤੇ ਖਰਚ ਨੂੰ ਹਮੇਸ਼ਾ ਹੀ ਆਮਦਨ ਨਾਲੋਂ ਹੇਠਾਂ ਰੱਖਦੇ ਹਨ। ਹਰ ਰੋਜ਼ ਆਮਦਨ ਖਰਚ ਦਾ ਹਿਸਾਬ ਕਰਨ ਸਦਕਾ ਹੀ ਸਹਿਜੇ ਸਹਿਜੇ ਉਹ ਧਨਾਢ ਬਣ ਜਾਂਦੇ ਹਨ। ਇਸੇ ਤਰ੍ਹਾਂ ਜੇ ਅਸੀਂ ਵੀ ਆਪਣੇ ਕੀਤੇ ਕਰਮਾਂ ਦਾ ਲੇਖਾ ਜੋਖਾ ਕਰਕੇ ਚੰਗੇ ਕਰਮਾਂ ਨੂੰ ਮਾੜਿਆਂ ਤੋਂ ਉੱਪਰ ਰੱਖਣ ਦਾ ਯਤਨ ਕਰੀਏ ਤਾਂ ਅਸੀਂ ਵੀ ਗੁਣਵਾਨ ਬਣ ਕੇ ਸਤਿਗੁਰੂ ਜੀ ਦੀ ਕਿਰਪਾ ਦੇ ਪਾਤਰ ਬਣ ਜਾਵਾਂਗੇ। ਪੜ ਪੜ ਪੰਡਿਤ ਵਾਦ ਵਖਾਂਦੇ ਮਾਇਆ ਮੋਹ ਸਵਾਏ, ਦੂਜੈ ਭਾਏ ਨਾਮ ਵਿਸਾਰਿਆ ਮਨ ਮੂਰਖ ਮਿਲੈ ਸਜਾਏ। ਜਿਨ ਕੀਤੇ ਤਿਸੈ ਨਾ ਸੇਵਨੀ ਦੇਤਾ ਰਿਜਕ ਸਮਾਏ, ਜਮ ਕਾ ਫਾਹਾ ਗਲੋਂ ਨਾ ਕਟੀਐ ਫਿਰ ਫਿਰ ਆਵਹਿ ਜਾਏ। ਜਿਨ ਕੋ ਪੂਰਬ ਲਿਖਿਆ ਸਤਿਗੁਰ ਮਿਲਿਆ ਤਿਨ ਆਏ, ਅਨਦਿਨ ਨਾਮ ਧਿਆਏ ਦੇ ਨਾਨਕ ਸੱਚ ਸਮਾਏ। ਅਤੇ ਇਸਤਰੀ ਪੁਰਖੈ ਬਹੁ ਪ੍ਰੀਤ ਮਿਲ ਮੋਹ ਵਧਾਇਆ, ਪੁੱਤਰ ਕਲਿੱਤਰ ਨਿਤ ਵੇਖੈ ਵਿਗਸੈ ਮੋਹਿ ਮਾਇਆ, ਦੇਸ ਪਰਦੇਸ ਧਨ ਚੁਰਾਏ ਆਨ ਮੋਹਿ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।